ਇਹਦੇ ਚ ਨਾ ਗੱਲ ਇਹ ਹੈ, ਜਦੋਂ ਤੁਹਾਡੇ 90% ਜਿਹੜੇ ਵਾਟਰ ਜ਼ੋਨ ਨੇ ਉਹ ਡਾਰਕ ਜ਼ੋਨ ਦੇ ਵਿੱਚ ਚਲੇ ਗਏ, ਯਾਨੀ ਕਿ ਪਾਣੀ ਜਿਹੜਾ ਹੈ ਉਹ ਸਿੰਚਾਈ ਦੀ ਤਾਂ ਬਹੁਤ ਦੂਰ ਦੀ ਗੱਲ ਕਿ ਹੁਣ ਪੀਣ ਵਾਲੇ ਪਾਣੀ ਦੀ ਵੀ ਜਿਹੜੀ ਹੈ ਉਹ ਕਿੱਲਤ ਵਰਗੀ ਸਥਿਤੀ ਜਿਹੜੀ ਉਹ ਪੈਦਾ ਹੋ ਗਈ ਹੈ। ਬੋਰਾਂ ਦੇ ਵਿੱਚੋਂ ਕਾਲਾ ਸ਼ਾਹ ਪਾਣੀ ਨਿਕਲ ਰਿਹਾ। ਉਸ ਤੋਂ ਬਾਅਦ ਤੁਹਾਡਾ ਪਾਣੀ ਆਲਰੇਡੀ ਜੋ ਤੁਹਾਡੀਆਂ ਸੰਧੀਆਂ ਹੋਈਆਂ ਨੇ, ਹਰਿਆਣੇ ਨੂੰ ਕਿੰਨਾ ਦੇਣਾ, ਰਾਜਸਥਾਨ ਨੂੰ ਕਿੰਨਾ ਦੇਣਾ, ਜ਼ਮੀਨਦੋਜ਼ ਪਾਣੀ ਤੁਹਾਡਾ ਘਟਦਾ ਜਾ ਰਿਹਾ ਲਗਾਤਾਰ, ਔਰ ਜ਼ਮੀਨ ਤੁਹਾਡੀ ਉਸ ਪੱਧਰ ਦੀ ਨਹੀਂ ਰਹੀ ਜਿਸ ਨੂੰ ਜ਼ਰਖੇਜ਼ ਭੂਮੀ ਕਿਹਾ ਜਾਂਦਾ ਸੀਗਾ, ਜਿਹੜੀ ਸੋਨਾ ਪੈਦਾ ਕਰਦੀ ਸੀਗੀ। ਔਰ ਤੁਹਾਡੇ ਡਿਸਪਿਊਟ ਜਿਹੜੇ ਆ ਲਗਾਤਾਰ ਸੈਂਟਰ ਨਾਲ ਵੱਧਦੇ ਜਾ ਰਹੇ ਆ, ਕਰਜ਼ੇ ਦੀ ਪੰਡ ਜਿਹੜੀ ਆ ਉਹ ਭਾਰੀ ਹੁੰਦੀ ਜਾ ਰਹੀ ਹੈ। ਆ ਲੰਘੇ ਕੱਲ੍ਹ CISF ਦੀ ਵਾਧੂ ਫੋਰਸ ਲਾਉਣ ਤੋਂ ਬਾਅਦ ਜਿਹੜਾ 8.58 ਕਰੋੜ ਦਾ ਖਰਚਾ ਦੀ ਗੱਲ ਕੀਤੀ ਗਈ, ਉਹ ਹੋਰ, ਇਸ ਤੋਂ ਇਲਾਵਾ ਹੋਰ ਬਹੁਤ ਤਰ੍ਹਾਂ ਦੀਆਂ ਮਾਰਾਂ ਨੇ, ਕਦੇ ਕੁਝ ਆ ਗਿਆ, ਕਦੇ ਕੁਝ ਆ ਗਿਆ। ਇਹ ਸਾਰੇ ਦੇ ਵਿੱਚ ਜੇ ਇਹੀ ਕੁਝ ਚੱਲਦਾ ਰਿਹਾ, ਇਹੀ ਪ੍ਰੋਸੈਸ ਜਿਹੜਾ ਹੈ ਪਿਛਲੇ 10, 15, 20 ਸਾਲ ਤੋਂ ਚੱਲ ਰਿਹਾ, ਪੰਜਾਬ ਦਾ ਭਵਿੱਖ ਕੀ ਆ?
ਦੇਖੋ, ਦੋ ਤਰ੍ਹਾਂ ਦੀਆਂ ਚੀਜ਼ਾਂ ਨੇ। ਇੱਕ ਹੁੰਦੀ ਹੈ ਅਣਗਹਿਲੀ, ਇੱਕ ਹੁੰਦਾ ਅਣਗੌਲਿਆਂ ਕਰਨਾ, ਇੱਕ ਹੁੰਦਾ ਹੈ ਪਰਵਾਹ ਹੀ ਨਾ ਕਰਨੀ। ਤਿੰਨੇ ਅਲੱਗ-ਅਲੱਗ ਸ਼ਬਦ ਨੇ। ਅਸੀਂ ਅਣਗਹਿਲੀ ਵੀ ਕੀਤੀ, ਅਸੀਂ ਅਣਗੌਲੇ ਵੀ ਗਏ ਤੇ ਅਸੀਂ ਪਰਵਾਹ ਵੀ ਨਹੀਂ ਕੀਤੀ। ਲੇਕਿਨ ਹੁਣ ਉਹ ਸਭ ਕੁਝ ਸਿਰੋਂ ਪਾਣੀ ਲੰਘ ਚੁੱਕਿਆ, ਨੱਕ ਥਾਣੀ ਵੀ ਪਾਣੀ ਆ ਚੁੱਕਿਆ। ਹੁਣ BBMB ਦੀ ਗੱਲ ਆ, ਚਰਚਾ 4000 ਕਿਊਸਿਕ ਦੀ ਸੀ, ਸਾਨੂੰ ਉਲਝਾ ਦਿੱਤਾ। ਕਿਸੇ ਨੇ ਇਹ ਪੁੱਛਣ ਦੀ ਕੋਸ਼ਿਸ਼ ਕੀਤੀ ਭਾਰਤ ਸਰਕਾਰ ਕੋਲੋਂ ਵੀ ਮਈ ਦੇ ਪਹਿਲੇ ਹਫਤੇ 'ਚ ਤੁਹਾਡਾ ਸੈਂਟਰਲ ਵਾਟਰ ਕਮਿਸ਼ਨ ਦਾ ਡਾਟਾ ਆਇਆ, ਸਾਡੀ ਝੋਨੇ ਦੀ ਫਸਲ ਸ਼ੁਰੂ ਹੋ ਰਹੀ ਹੈ, ਜਿਹੜੀ ਅਸੀਂ ਆਪ ਕੰਜ਼ਿਊਮ ਨਹੀਂ ਕਰਦੇ, 0.8% ਕੰਜ਼ਿਊਮ ਕਰਦੇ ਹਾਂ, 8% ਟੋਟਲ ਝੋਨਾ ਲੱਗਦਾ ਪੰਜਾਬ 'ਚ। ਸਾਡੇ ਡੈਮਾਂ 'ਚ ਪਾਣੀ ਕਿੰਨਾ? ਜੇ ਅਸੀਂ ਅੱਜ ਪਾਣੀ ਛੱਡਾਂਗੇ, ਪਹੁੰਚਦਿਆਂ ਪਹੁੰਚਦਿਆਂ ਟੇਲਾਂ ਤੱਕ 6 ਦਿਨ ਲੱਗ ਜਾਣੇ ਨੇ। ਸਾਡਾ ਨਹਿਰੀ ਜਿਹੜਾ ਸਿਸਟਮ ਆ, ਉਹਨੂੰ ਰੀਮੋਡਲ ਕਰਨ ਦੀ ਗੱਲ ਹੋਈ ਕੋਈ? ਮੈਂ ਤਾਂ ਸਿਲਸਿਲੇਵਾਰ ਗੱਲ ਕਰ ਰਿਹਾ। ਇਹ ਜਿਹੜਾ ਅਪਰ ਬਰੀ ਦੁਆਬ ਕਨਾਲ ਸਿਸਟਮ ਆ, ਇਹ ਮਹਾਰਾਜਾ ਰਣਜੀਤ ਸਿੰਘ ਦੀ ਜਦੋਂ ਫੋਰਸ ਡਿਸਬੈਂਡ ਕੀਤੀ ਸੀ, ਸ਼ਾਹੀ ਫੋਰਸ ਜਿਹੜੀ ਸੀ ਤੇ ਨਾਲ ਜਿਹੜੇ ਬੁਰਛੇ ਸੀ, ਉਹਨੂੰ ਅੰਗਰੇਜ਼ਾਂ ਨੇ ਉਹਨਾਂ ਨੂੰ ਸੈਟਲ ਕਰਨ ਲਈ ਅਪਰ ਬਰੀ ਦੁਆਬ ਕਨਾਲ ਦੋ ਅੰਗਰੇਜ਼ ਇੰਜੀਨੀਅਰਾਂ ਨੇ ਬਣਵਾਈ ਕਿ ਇਹਨਾਂ ਨੂੰ ਇੱਥੇ ਸੈਟਲ ਕਰੋ, ਨਿੱਤ ਦਾ ਰੌਲਾ ਰੱਪਾ ਪਾਏਗਾ ਸਾਡੇ ਨਾਲ। ਉਸ ਤੋਂ ਬਾਅਦ ਅਸੀਂ ਕਿੰਨੀਆਂ ਕਨਾਲ ਬਣਾਈਆਂ? ਸਿਰਫ ਪਾਣੀ ਟਰਾਂਸਪੋਰਟ ਕਰਨ ਲਈ ਬਣੀਆਂ। 30% ਸਾਡਾ ਪਾਣੀ ਹੈ ਡੈਮਾਂ ਦੇ ਵਿੱਚ, ਜੋ ਪਿਛਲੇ 10 ਸਾਲਾਂ ਦਾ ਕਿੰਨਾ ਘਾਟਾ ਹੈ, ਕਿਸੇ ਨੇ ਬੌਦਰ ਹੀ ਨਹੀਂ ਕੀਤਾ। ਦੂਜੇ ਨੰਬਰ ਤੇ ਮੈਂ ਕਹਿਣਾ ਵੀ ਅਣਗਹਿਲੀ ਤੇ ਹੈ ਹੀ ਏ, ਅਣਗੌਲੇ ਵੀ ਗਏ, ਹੁਣ ਸਾਡੀ ਪਰਵਾਹ ਨਾ ਕਰਨ ਵਾਲੀ ਗੱਲ ਆ ਗਈ। ਬੀਤੇ ਸਾਲ ਤੁਹਾਡਾ ਝੋਨਾ ਇਹ ਕਹਿ ਕੇ ਹਰ ਵਪਾਰੀ ਨੇ, ਹਰ ਧੰਨਾ ਸੇਠ ਨੇ, ਹਰ ਸ਼ੈਲਰ ਵਾਲੇ ਨੇ, ਹਰ ਵੱਡੇ ਐਕਸਪੋਰਟਰ ਨੇ ਤੇ ਗਲੋਬਲ ਫੋਰਸਸ ਨੇ ਇਹ ਕਹਿ ਕੇ ਨਹੀਂ ਚੁੱਕਣਾ ਕੀਤਾ ਕਿ ਜੀ ਸਾਡੇ ਕੋਲ ਤਾਂ ਜਗ੍ਹਾ ਹੀ ਹੈ ਨਹੀਂ। ਜੇ 200-300 ਦਾ ਕੱਟ ਲੱਗ ਰਿਹਾ ਸੀ, ਫਿਰ ਜਗ੍ਹਾ ਕਿੱਥੋਂ ਬਣ ਰਹੀ ਸੀਗੀ? ਕਿਤੇ ਇਨਕੁਆਇਰੀ ਮਾਰਕ ਹੋਈ ਹੈ ਪੰਜਾਬ ਦੇ ਵਿੱਚ ਕਿ ਬੀਤੇ 4 ਸਾਲਾਂ ਦੇ ਵਿੱਚ ਤੁਹਾਡੀ 70 ਲੱਖ ਟਨ ਦੀ ਸਟੋਰੇਜ ਕਪੈਸਿਟੀ ਕਿਸ ਅਫਸਰ ਦੇ, ਕਿਸ ਪੋਲੀਟੀਕਲ ਡਿਸੀਜਨ ਦੇ ਕਹਿਣ ਤੇ ਘੱਟ ਕੀਤੀ ਗਈ ਹੈ? ਪੁੱਛਿਆ ਕਿਸੇ ਨੇ?
ਦੂਸਰੇ ਨੰਬਰ ਤੇ ਆ ਜਾਂਦੇ। ਸਾਰੇ ਦੇਸ਼ ਲਈ ਅਸੀਂ ਝੋਨਾ ਪੈਦਾ ਕਰ ਰਹੇ ਹਾਂ ਨਾ, ਅਸੀਂ ਤੇ ਖਾਣ ਜੋਗੇ ਹੈ ਹੀ ਨਹੀਂ ਗੇ, ਸਾਡੇ ਕੋਲ ਸਟੋਰ ਕਿੱਥੇ ਹੋਣਾ? ਇਸ ਬਾਸਮਤੀ ਨੇ 55,000 ਕਰੋੜ ਸਿਰਫ ਪਿਛਲੇ ਸਾਲ ਦੇ ਵਿੱਚ ਤੁਹਾਨੂੰ ਵਿਦੇਸ਼ੀ ਕਰੰਸੀ ਲੈ ਕੇ ਦਿੱਤੀ। ਕਿਸੇ ਨੇ ਕੋਈ ਪਰਵਾਹ ਹੀ ਨਹੀਂ ਕੀਤੀ। ਅੱਗੇ ਆ ਜਾਓ, ਸਵਾਲ ਪੁੱਛਾਇਆ ਗਿਆ ਪਾਰਲੀਮੈਂਟ ਵਿੱਚ ਕੋਈ ਸੱਜਣਾ ਮਿੱਤਰਾਂ ਦੀ ਬੇਨਤੀ ਰਿਕੁਐਸਟ ਕਰਕੇ ਕਿ ਪਤਾ ਤੇ ਕਰ ਦਿਓ ਵੀਰ ਮੇਰੇ ਵੀ ਕਿੰਨਾ ਕੁ ਹੈਗਾ ਸਾਡੇ ਕੋਲ ਸਟੋਰੇਜ ਸਪੇਸ। 1 ਅਕਤੂਬਰ ਨੂੰ ਸਾਡੀ ਪ੍ਰੋਕਿਉਰਮੈਂਟ ਸ਼ੁਰੂ ਹੁੰਦੀ ਹੈ ਝੋਨੇ ਦੀ। ਸਰਕਾਰ ਦਾ ਡਾਟਾ 1 ਨਵੰਬਰ 2024 ਦਾ ਇਹ ਕਹਿ ਰਿਹਾ ਕਿ ਸਾਰੇ ਕੰਟਰੀ ਦੇ ਵਿੱਚ 770 ਲੱਖ ਟਨ ਤੋਂ ਵੱਧ, ਪ੍ਰੀਸਾਈਜ਼ਲੀ 776 ਲੱਖ ਟਨ ਸੀਗਾ, ਇੰਨੀ ਸਾਡੀ ਸਟੋਰੇਜ ਕਪੈਸਿਟੀ ਹੈ। ਸਾਡੇ ਕੋਲ ਅੱਜ ਅੰਨ ਲੱਗਿਆ ਹੈ 5 ਲੱਖ 515 ਲੱਖ ਟਨ, 260 ਲੱਖ ਟਨ ਖਾਲੀ ਹੈ ਤੇ ਪੰਜਾਬ ਸਾਰੇ ਹੀ ਤੇ 127 ਲੱਖ ਟਨ ਪ੍ਰੋਕਿਉਰ ਕੀਤਾ ਸਰਕਾਰ ਨੇ। ਇਹਦਾ ਕੋਈ ਜਵਾਬ ਦੇਵੇਗਾ? ਕੋਈ ਜਵਾਬ ਪੁੱਛੇਗਾ? ਕੋਈ ਰਿਸਪੌਂਸਿਬਿਲਟੀ ਫਿਕਸ ਹੋਏਗੀ? ਇਹਨਾਂ ਕੋਲ ਰਾਤ ਰਾਤ ਥੋੜਾ ਅੱਜ ਝੋਨਾ ਕਰ ਲੈਣਾ ਸੀਗਾ, ਖਰੀਦ ਲੈਣਾ ਸੀ। ਪਿਛਲੇ 50 ਸਾਲਾਂ ਤੋਂ ਖਰੀਦਣ ਡਏ ਹੋ ਤੁਸੀਂ, ਐਕਸਪੋਰਟ ਕਰਨ ਡਏ ਹੋ ਔਰ ਜ਼ਮੀਨੀ ਰਸਤਿਆਂ ਤੋਂ ਨਹੀਂ ਕਰ ਰਹੇ, ਵਾਇਆ ਸ਼ਿਪ ਮਿਡਲ ਈਸਟ ਨੂੰ ਜਾ ਰਿਹਾ ਆ, ਸਾਡੇ ਚੰਦਰੇ ਗਵਾਂਢ ਤੋਂ ਗਾਂਹ ਜਾ ਰਿਹਾ, ਅਫਗਾਨਿਸਤਾਨ, ਈਰਾਨ, ਇਰਾਕ, UAE ਦੇ ਵਿੱਚ ਜਾ ਰਿਹਾ। ਕਿਉਂ ਪੰਜਾਬ ਰਾਹੀਂ ਨਹੀਂ ਜਾਣਾ? ਕੋਈ ਗੱਲ ਨਹੀਂ, ਪੁੱਛਿਆ ਕਿਸੇ ਨੇ? ਅੱਗੇ ਆ ਗਿਆ ਕਿ ਤੁਸੀਂ ਐਤਕੀ ਪ੍ਰਬੰਧ ਕਰ ਲਿਆ ਕੋਈ? ਤੁਹਾਡੀਆਂ ਸਹੀ ਕਪੈਸਿਟੀ ਦੇ ਉੱਤੇ ਨਹਿਰਾਂ ਨਹੀਂ ਵਗ ਰਹੀਆਂ। ਉਲਝਾਤਾ, ਖੇਡੋ BBMB, ਸਾਰੇ ਰੁਲ ਕੇ ਰਹਿ ਗਏ।